ਮਹਿਲਾ ਨੂੰ ਸ਼ਰੇਬਜ਼ਾਰ ਘੜੀਸ ਕੇ ਸੁੱਟਣ ਵਾਲੇ ਲੁਟੇਰੇ ਗ੍ਰਿਫਤਾਰ। ਗ੍ਰਿਫਤਾਰ ਲੁਟੇਰਿਆਂ ਦੀਆਂ ਟੁੱਟੀਆਂ ਲੱਤਾਂ ਬਾਹਾਂ, ਲੰਗੜਾ ਕੇ ਤੁਰਦੇ ਨਜ਼ਰ ਆਏ ਮੁਲਜ਼ਮ। ਪਿਛਲੇ ਦਿਨੀਂ ਲੁਟੇਰਿਆਂ ਵੱਲੋਂ ਸ਼ਰੇਬਜ਼ਾਰ ਬਜ਼ੁਰਗ ਮਹਿਲਾ ਨੂੰ ਇਹਨਾਂ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਦਿਨ ਦਿਹਾੜੇ ਇਹਨਾਂ ਲੁਟੇਰਿਆਂ ਵੱਲੋਂ ਮਹਿਲਾ ਦਾ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਸ ਵਾਰਦਾਤ ਦੌਰਾਨ ਮਹਿਲਾ ਥੱਲੇ ਡਿੱਗ ਗਈ ਸੀ ਤੇ ਉਸ ਦੇ ਗੰਭੀਰ ਸੱਟਾਂ ਲੱਗੀਆਂ ਸਨ। ਇਸ ਵਾਰਦਾਤ ਤੋਂ ਬਾਅਦ ਮੌਕੇ ਤੇ ਰੌਲਾ ਪੈ ਗਿਆ ਸੀ। ਮੌਕੇ ਤੇ ਮੌਜੂਦ ਦੁਕਾਨਦਾਰਾਂ ਵੱਲੋਂ ਲੁਟੇਰਿਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਲੁਟੇਰੇ ਅੱਖਾਂ 'ਚ ਮਿਰਚਾਂ ਪਾ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਏ ਸਨ ਤੇ ਆਖਰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਸਦਰ ਬਾਜ਼ਾਰ ਧੂਰੀ 'ਚ ਤਿੰਨ ਮੋਟਰਸਾਈਕਲ ਸਵਾਰਾਂ ਨੇ ਇੱਕ ਔਰਤ ਜੋ ਬਾਜ਼ਾਰ ਦੇ ਵਿੱਚ ਜਾ ਰਹੀ ਸੀ, ਉਹਦਾ ਝਪਟ ਮਾਰ ਕੇ ਉਹਦਾ ਪਰਸ ਖੋਹ ਲਿਆ ਸੀਗਾ ਅਤੇ ਉਹ ਡਿੱਗ ਗਈ ਸੀ, ਜਿਹਦੇ ਸੱਟਾਂ ਵੀ ਲੱਗੀਆਂ ਸੀ, ਜਿਹਦੇ ਸੰਬੰਧ 'ਚ ਅਸੀਂ ਕੇਸ ਦਰਜ ਕੀਤਾ ਸੀ ਉਸ ਲੜਕੀ ਦੇ ਭਰਾ ਆਪਣੇ ਪ੍ਰੇਮ ਕੁਮਾਰ ਰਤਨ ਦੇ ਬਿਆਨਾਂ ਦੇ ਆਧਾਰ 'ਤੇ। ਅਤੇ ਉਹਨਾਂ ਵਿੱਚੋਂ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਵਿੱਚ ਇੱਕ ਹੈਗਾ ਮੁਹੰਮਦ ਸ਼ਾਮਿਦ, ਜਿਹੜਾ ਮਲੇਰਕੋਟਲੇ ਦਾ ਰਹਿਣ ਵਾਲਾ ਹੈ, ਦੂਸਰਾ ਅਮਰਜੀਤ ਸਿੰਘ ਖੜਕਲੀ ਅਤੇ ਜਿਹੜਾ ਸ਼ੇਰਪੁਰ ਥਾਣੇ ਦੇ ਏਰੀਏ ਵਿੱਚ ਟਿੱਬੇ ਪਿੰਡ ਦਾ ਰਹਿਣ ਵਾਲਾ ਹੈ। ਅਤੇ ਇਹਨਾਂ ਪਾਸੋਂ ਪੁੱਛਗਿੱਛ ਦੌਰਾਨ ਅਤੇ ਜਿਹੜਾ ਇਹ ਬਰਾਮਦ ਇੱਕ ਮੋਟਰਸਾਈਕਲ ਜਿਹੜਾ ਵਰਤਿਆ ਸੀ ਵਾਰਦਾਤ 'ਚ ਉਹ ਹੈ। ਇਸ ਤੋਂ ਇਲਾਵਾ ਦੋ ਹੋਰ ਚੋਰੀ ਦੇ ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਇਹਦੇ ਵਿੱਚ ਇੱਕ ਦੂਸਰਾ ਤੀਸਰਾ ਦੋਸ਼ੀ ਜਿਹੜਾ ਉਹ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ ਅਤੇ ਉਹਦਾ ਮੈਂ ਨਾਂ ਅਜੇ ਸਾਹਮਣੇ ਤਾਂ ਨਹੀਂ ਲੈ ਰਿਹਾ ਕਿਉਂਕਿ ਉਹਨੂੰ ਅਸੀਂ ਅਰੈਸਟ ਕਰਕੇ ਨਸ਼ਰ ਕਰਾਂਗੇ। ਅਤੇ ਇਹ ਜਿਹੜਾ ਹੈ ਘਟਨਾ ਨੇ ਕਾਫੀ ਜ਼ਿਆਦਾ ਇਲਾਕੇ ਦੇ ਵਿੱਚ ਮਤਲਬ ਵੀ ਪਬਲਿਕ ਦੇ ਵਿੱਚ ਸਹਿਮ ਪਾਇਆ ਗਿਆ ਸੀਗਾ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ ਜਿਹੜੀ ਸਨੈਚਿੰਗ ਹੋਈ ਸੀ, ਅਤੇ ਉਹ ਸਾਨੂੰ ਵੀ ਇਹਦੀ ਬਹੁਤ ਜ਼ਿਆਦਾ ਚਿੰਤਾ ਸਾਡੇ ਸੀਨੀਅਰ ਅਫਸਰਾਂ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕਾਫੀ ਜ਼ਿਆਦਾ ਮਤਲਬ ਵੀ ਸਾਨੂੰ ਵਾਰ-ਵਾਰ ਪੁੱਛਿਆ ਗਿਆ, ਤਾਂ ਅਸੀਂ ਪੂਰੀ ਮਿਹਨਤ ਕਰਕੇ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਅਤੇ ਇਸ ਤੋਂ ਇਲਾਵਾ ਇਹਨਾਂ ਦਾ ਅਜੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ ਅੱਜ, ਅਤੇ ਇਹਨਾਂ ਤੋਂ ਹੋਰ ਵੀ ਜਿਹੜੀਆਂ ਇਹਨਾਂ ਕੋਈ ਵਾਰਦਾਤਾਂ ਕੀਤੀਆਂ ਨੇ ਉਹ ਉਹਨਾਂ ਬਾਰੇ ਪਤਾ ਲੱਗ ਜਾਊਗਾ।
ਦੱਸ ਦਈਏ ਕਿ ਸੰਗਰੂਰ ਦੇ ਧੂਰੀ 'ਚ ਇਹ ਵੱਡੀ ਵਾਰਦਾਤ ਹੋਈ ਸੀ, ਜਿਸ ਤੋਂ ਬਾਅਦ ਦੁਕਾਨਦਾਰਾਂ 'ਚ ਰੋਸ ਦੀ ਲਹਿਰ ਕਾਨੂੰਨ ਵਿਵਸਥਾ ਨੂੰ ਲੈ ਕੇ ਪਾਈ ਜਾ ਰਹੀ ਸੀ। ਪੁਲਿਸ ਲਈ ਚਿੱਟੇ ਦਿਨ ਹੋਈ ਇਹ ਵਾਰਦਾਤ ਚੁਣੌਤੀ ਬਣੀ ਹੋਈ ਸੀ ਤੇ ਆਖਰ ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।